ਸਭ ਦੀ ਆਸਾਂ ਪੂਰੀ ਕਰਦਾ, ਨੌਕਰ ਹਾਂ ਮੈਂ ਤੇਰੇ। ਮਾਂ ਦੀ ਗੱਲ ਕਰਨ ਲੱਗੇ। ਰੱਬ ਤੋਂ ਬਾਅਦ ਪਰਮਾਤਮਾ, ਪਰਮਾਤਮਾ ਤੇ ਕਦੇ ਵੇਖਿਆ ਤੇ ਹੈ ਨਹੀਂ, ਮਾਂ ਤੇ ਵੇਖੀ ਹੈ। ਸੋ ਮਾਂ ਦੀ ਗੱਲ ਮੈਂ ਕਰਦਾ। ਮਾਂ ਜਿਹਾ ਘਣਛਾਵਾਂ ਬੂਟਾ ਇਸ ਜੱਗ ਵਿੱਚ ਨਜ਼ਰ ਨਾ ਆਇਆ, ਜਿਸ ਤੋਂ ਲੈ ਕੇ ਸ਼ਾਹ ਉਬਾਰੀ, ਰੱਬ ਨੇ ਸਵਾਰਿਆ ਸੁੱਖ ਦਾ ਐ ਪਰ ਫੁੱਲਾਂ ਦੇ ਕੁਮਲਾਇਆ ਏ ਬੂਟਾ ਸੁੱਕ ਦਾ। ਮੈਂ ਮਮਤਾ ਦੀ ਖਾਤਰ। ਗੀਤ ਦੇ ਬੋਲ ਕੀ ਹੈ? ਗੀਤ ਦੀ ਸਮਝ ਕੀ ਹੈ? ਮਾਂ ਪੁੱਤ ਨੂੰ ਬਾਹਰ ਭੇਜਦੀ ਹੈ, ਉਹ ਜਾ ਕੇ ਉੱਥੇ ਵਿਆਹ ਕਰਵਾ ਲੈਂਦਾ, ਬੱਚੇ ਹੋ ਜਾਂਦੇ, ਫਿਰ ਕੌਣ ਕਿੱਥੇ ਰੱਖਦਾ ਮਾਂ ਬਾਪ ਨੂੰ? ਤੇ ਮਾਂ ਫਿਰ ਇਕੱਲੀ ਘਰ ਦੇ ਵਿੱਚ ਬੈਠੀ ਹੈ, ਯਾਦ ਕਰਦੀ ਹੈ ਪੁੱਤ ਨੂੰ, ਕਹਿੰਦੀ ਕੀ ਹੈ ਪਿਆਰ ਨਾਲ। ਮੈਂ ਮਮਤਾ ਦੀ ਖਾਤਰ, ਜਿਹਦਾ ਵੀਡੀਓ ਇਹ ਸਾਡੇ ਹਰਦੀਪ ਸਿੰਘ ਸਰਪੰਚ ਸਾਹਿਬ, ਉਹਨਾਂ ਦੇ ਜਿਹੜਾ ਰੈਸਟੋਰੈਂਟ ਆ, ਉੱਥੇ ਵੀਡੀਓ ਹੋਈ ਸੀ ਗੀਤ ਦੀ। ਮੈਂ ਮਮਤਾ ਦੀ ਖਾਤਰ, ਮੈਂ ਮਮਤਾ ਦੀ ਖਾਤਰ ਜਿੰਦ ਤੇਰੇ ਲੇਖੇ ਲਾਤੀ। ਪੌਂਡਾਂ ਦੀ ਖਾਤਰ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਮੈਂ ਮਮਤਾ ਦੀ ਖਾਤਰ, ਮੈਂ ਮਮਤਾ ਦੀ ਖਾਤਰ, ਮੈਂ ਮਮਤਾ ਦੀ ਖਾਤਰ ਜਿੰਦ ਤੇਰੇ। ਸਾਡੇ ਸਤਿਕਾਰਯੋਗ ਗੁਰਦਾਵਰ ਸਿੰਘ, ਮੁੱਖ ਮਹਿਮਾਨ, ਸਾਬਕਾ ਸਰਪੰਚ, ਉੱਘੇ ਸਮਾਜ ਸੇਵਕ, ਜਿਨ੍ਹਾਂ ਦਾ ਬਹੁਤ ਮੈਂ ਨਾਂ ਸੁਣਿਆ, ਉਹਨਾਂ ਵੱਲੋਂ 500 ਰੁਪਈਆ ਸਪੈਸ਼ਲ ਮੇਰੇ ਵਾਸਤੇ ਔਰ ਸਾਰੀਆਂ ਦੀਆਂ ਮਾਵਾਂ ਦੇ ਨਾਂ ਤੇ 500 ਰੁਪਈਆ। ਮਿਹਰਬਾਨੀ, ਸ਼ੁਕਰੀਆ, thank you.
ਆਪਣੇ ਪਿੰਡ ਦੀਆਂ ਬੋੜਾਂ ਜਿਹੀਆਂ ਛਾਂ ਲੱਭਣੀ। ਪਿੰਡ ਦੀਆਂ ਬੋੜਾਂ ਜਿਹੀਆਂ ਛਾਂ ਲੱਭਣੀ। ਨਾ ਜਾਇਓ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ ਹਾਏ। ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ। ਤੂੰ ਜਦੋਂ ਦਾ ਤੁਰ ਪਰਦੇਸ ਗਿਆ, ਮੈਂ ਰੱਜ ਨਾ ਖਾਧੀ ਰੋਟੀ ਵੇ। ਗਈ ਜਵਾਨੀ, ਬੋਲਾਂ ਤੇ ਕਰ, ਬੋਲਾਂ ਤੇ ਕਰ। ਗਈ ਜਵਾਨੀ, ਆਇਆ ਬੁਢਾਪਾ, ਹੱਥ ਵਿੱਚ ਫੜ ਲਈ ਸੋਟੀ ਵੇ। ਤੇਰੇ ਗਮ ਗੋਲੇ ਨੀ ਤੇਰੀ, ਤੇਰੇ ਗਮ ਗੋਲੇ ਨੀ ਤੇਰੀ ਮਾਂ ਮੰਜੇ ਤੇ ਪਾਤੀ। ਪੌਂਡਾਂ ਦੀ ਚਮਕ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਬਹੁਤ ਸਤਿਕਾਰਯੋਗ ਸਾਡੇ ਭਾਈ ਸਾਹਿਬ, ਸਾਡੇ ਭੈਣ ਜੀ, ਬਹੁਤ ਸਾਰਾ ਮਾਣ ਮਾਂ ਦੇ ਨਾਂ ਤੇ। Thank you very much. ਮੇਰੇ ਪੋਤੇ ਪੋਤੀਆਂ ਖੁਸ਼ ਰਹਿਣ, ਦਿਨ ਰਾਤ ਦੁਆਵਾਂ ਕਰਦੀ ਆਂ।
ਮੈਂ ਅੰਦਰ ਵੜ ਵੜ ਰੋ ਲੈਂਦੀ। ਗੁਰਦਾਵਰ ਸਰਪੰਚ, ਉਹਨਾਂ ਦੇ ਨਾਂ ਤੇ ਬਹੁਤ ਸਾਰਾ ਮਾਣ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਚੜ੍ਹਦੀ। ਮੇਰੇ ਪੋਤੇ ਪੋਤੀਆਂ ਖੁਸ਼ ਰਹਿਣ, ਦਿਨ ਰਾਤ ਦੁਆਵਾਂ ਕਰਦੀ ਆਂ। ਮੈਂ ਅੰਦਰ ਵੜ ਵੜ ਰੋ ਲੈਂਦੀ, ਤੇਰੇ ਬਾਪੂ ਤੋਂ ਵੀ ਡਰਦੀ ਆਂ। ਕਿੰਦਿਆ ਏ ਪਰਦੇਸਾਂ ਨੇ, ਚਾਲ ਕਹੇ ਪਰਦੇਸਾਂ ਨੇ, ਇਹ ਕੈਸੀ ਜੇਲ੍ਹ ਬਣਾਤੀ। ਪੌਂਡਾਂ ਦੀ ਚਮਕੀ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕੀ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕੀ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾਤੀ। ਪੌਂਡਾਂ ਦੀ ਚਮਕੀ ਨੇ ਪੁੱਤਰਾ ਵੇ, ਤੈਨੂੰ ਮਾਂ ਬੁਲਾ। ਇੱਕ ਵਾਰੀ ਤਾੜੀਆਂ ਵਜਾ ਦਿਓ ਮਾਂ ਦੇ ਨਾਂ ਤੇ। ਸੋ ਇੱਕ ਰਸਮ ਕਰਨੀ ਹੈ, ਸਟੇਜ ਉਦਘਾਟਨ ਸਾਡੇ ਗੁਰਦਾਵਰ ਸਿੰਘ ਸਾਬਕਾ ਸਰਪੰਚ ਸਾਹਿਬਾਨ, ਉਹਦੇ ਬਾਰੇ ਸੋਨੀ ਸਰੋਆ ਸਾਹਿਬ ਮੈਨੂੰ ਲੱਗਦਾ ਕੁਝ ਬੋਲਣਗੇ, ਇਰਾਦਾ ਤੁਹਾਡਾ ਜਾਇਜ਼ ਨਹੀਂ ਹੋਣਾ।
ਹੈਲੋ, बोलिए सच्चे दरबार की, दरबार की। ਆਵਾਜ਼ ਨਹੀਂ ਆਈ ਜਰਾ। ਸਾਡੇ ਵਿਚਕਾਰ ਸਾਡੇ ਪਿੰਡ ਦੇ ਸਾਬਕਾ ਸਰਪੰਚ ਤੇ ਉੱਘੇ ਸਮਾਜ ਸੇਵਕ ਸਰਦਾਰ ਗੁਰਦਾਵਰ ਸਿੰਘ ਜੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ। ਸੋ ਦਰਬਾਰ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ ਅੱਜ ਰਸਮ ਆ ਉਦਘਾਟਨ ਦੀ, ਉਹ ਆਪਣੇ ਕਰਨ ਕਮਲਾਂ ਨਾਲ ਕਰਨਗੇ। ਬੇਨਤੀ ਕਰਾਂਗਾ ਉਹਨਾਂ ਨੂੰ ਕਿ ਇੱਥੇ ਸਟੇਜ ਦੇ ਅੱਗੇ ਆ ਜਾਓ ਜੀ ਇੱਥੇ।
ਸੇਵਾਦਾਰਾਂ ਅੱਗੇ ਬੇਨਤੀ ਹੈ ਕਿ ਜਿਹੜੇ ਪਿੱਛੇ ਮਿਊਜ਼ੀਸ਼ੀਅਨਸ ਭਰਾ ਸਾਡੇ ਬੈਠੇ ਆ, ਉਹਨਾਂ ਨੂੰ ਪਲੀਜ਼ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਜ਼ਰੂਰ ਪੁੱਛਿਆ ਕਰੋ ਤੇ ਨਾਲੇ ਸਿੰਗਰਸ ਨੂੰ ਵੀ, ਕਿਉਂਕਿ ਉਹਨਾਂ ਨੂੰ ਪਿਆਸ ਲੱਗਦੀ ਹੈ, ਕੰਮ ਕਰ ਰਹੇ ਬਹੁਤ ਗਰਮੀ ਦੇ ਵਿੱਚ, ਤੇ ਪਾਣੀ ਪਲੀਜ਼ ਭੇਜ ਦਿਓ ਪਿੱਛੇ।
ਜਿਹੜੇ ਮੇਲੇ ਚੱਲਦੇ ਆ, ਕਲਾਕਾਰਾਂ ਦਾ ਝੋਨੇ 'ਚ ਨਾ ਧਿਆਨ ਰੱਖਣਾ ਪੈਂਦਾ। ਬਾਲਟਾਂ ਦੇ ਖਾਲੀ ਗਲਾਸ ਰੱਖ ਲਿਆ ਕਰੋ। ਤੇ ਬਹੁਤ ਵਧੀਆ ਉਦਘਾਟਨ ਦੀ ਰਸਮ ਸਾਡੇ ਸੋਨੀ ਸਰੋਆ ਸਾਹਿਬ ਕਰਵਾਉਣ ਜਾ ਰਹੇ ਨੇ। ਫਿਰ ਰਸਮਾਂ ਬਹੁਤ ਜ਼ਰੂਰੀ ਹੈ ਤੇ ਸਾਡੀ ਵੀ ਮਜਬੂਰੀ ਹੈ। ਇਸ ਲਈ ਸਾਡੇ ਸਰਦਾਰ ਸਾਹਿਬ, ਸਰਦਾਰ ਇਸ ਤਖਤ ਗੁਰਨਾਮ ਸਿੰਘ ਜੀ ਸਾਬਕਾ ਸਰਪੰਚ ਸਾਹਿਬਾਨ ਇਸ ਰਸਮ ਨੂੰ ਉਦਘਾਟਨ ਨੂੰ ਕਰਨ ਜਾ ਰਹੇ ਨੇ। ਸੋ ਫੋਟੋਆਂ ਖਿੱਚੀਆਂ ਜਾ ਰਹੀਆਂ ਲੋਕਾਂ ਦੀਆਂ, ਚੈਨਲਾਂ ਤੇ ਚੱਲਣੀਆਂ ਨੇ। RM7 ਬੜਾ ਵੱਡਾ ਚੈਨਲ ਚੱਲਦਾ ਸੋਨੀ ਸਰੋਆ ਸਾਹਿਬ ਦਾ, ਔਰ ਅਖਬਾਰ MKTV, ਉਹ ਵੀ ਤੁਹਾਡੇ ਨਾਲ ਲਾਈਵ ਚੱਲ ਰਿਹਾ। ਬਹੁਤ ਮਿਹਰਬਾਨੀ। ਦੇਖੋ ਜੀ, ਇਹ ਪਿਆਰ ਸਤਿਕਾਰ ਨਾਲ ਮੇਲੇ ਚੱਲਦੇ, ਮੇਲਾ ਇੱਕ ਲਾਉਣਾ ਬੜਾ ਔਖਾ ਹੈ। ਇੱਕ ਮੇਲੇ ਤੋਂ ਬਾਅਦ ਟੈਂਟਾਂ ਦੇ ਪੈਸੇ ਅੱਡ ਜਾਂਦੇ ਆ, ਹਲਵਾਈਆਂ ਦੇ ਪੈਸੇ ਅੱਡ ਜਾਂਦੇ ਆ। ਧੰਨ ਜਿਗਰਾ ਸੋਨੀ ਸਰੋਆ ਸਾਹਿਬ ਦਾ, ਤੁਸੀਂ ਸਾਰੇ ਵੀਰਾਂ ਦਾ, ਇੱਥੋਂ ਦੇ ਸੇਵਾਦਾਰਾਂ ਦਾ, ਜਿਹੜੇ ਮੁੰਡੇ ਮੇਰੇ ਵੀਰ ਘੁੰਮਦੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸੇਵਾ ਨਿਭਾਉਂਦੇ ਨਾਲ ਨਾਲ। ਅਗਲੀ ਹਾਜ਼ਰੀ।
ਸੋ ਚਾਚਾ ਜੀ ਆ ਜਾਓ। ਤੇ ਨਾਲ ਦੀ ਨਾਲ ਸਨਮਾਨ ਦੀ ਵੀ ਰਸਮ ਜਿਹੜੀ ਨਾਲ ਦੀ ਨਾਲ ਹੋ ਜਾਵੇ ਤਾਂ ਵਧੀਆ। ਤੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਉੱਘੇ ਸਮਾਜ ਸੇਵਕ ਸਾਬਕਾ ਸਰਪੰਚ ਸਰਦਾਰ ਗੁਰਦਾਵਰ ਸਿੰਘ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਅਵਤਾਰ ਭਾਈ, ਫੋਟੋ ਕਰ ਲਓ। ਸੋ ਇੱਕ ਵਾਰ ਤੁਸੀਂ ਵੀ ਯੋਗਦਾਨ ਪਾ ਦਿਓ ਖੁੱਲ੍ਹ ਕੇ ਤਾੜੀਆਂ ਮਾਰ ਕੇ। ਬਹੁਤ ਬਹੁਤ ਮਿਹਰਬਾਨੀ। ਕਹਿੰਦੇ ਜ਼ਿੰਦਗੀ ਦੇ ਵਿੱਚ ਰਹਿਣ ਹਮੇਸ਼ਾ ਸੱਜਰੇ ਸੁਰਖ ਸਵੇਰੇ, ਜ਼ਿੰਦਗੀ ਦੇ ਵਿੱਚ ਰਹਿਣ ਹਮੇਸ਼ਾ ਸੱਜਰੇ ਸੁਰਖ ਸਵੇਰੇ, ਕਿ ਦਾਤਿਆ ਮਿਹਰ ਕਰੀਂ ਅਸੀਂ ਉੱਡਦੇ ਆਸਰੇ ਤੇਰੇ, ਕਿ ਅਸੀਂ ਉੱਡਦੇ ਆਸਰੇ ਤੇਰੇ। ਇੱਕ ਮਿੰਟ ਰੁਕੋ। ਤੇ ਬੜਾ ਧੰਨਵਾਦ ਹੈ ਜਿੰਨੀ ਵੀ ਸਮੁੱਚੀ ਸੰਗਤ ਦਰਬਾਰ ਦੇ ਇਸ ਮੇਲੇ ਵਿੱਚ ਪਹੁੰਚੇ, ਨਿੱਘਾ ਸਵਾਗਤ ਹੈ।
ਕਿੰਨੀ ਪਰਸੈਂਟ ਹੈ? ਬੰਦ ਹੋ ਜਾਣਾ, ਮੈਨੂੰ ਨਹੀਂ ਪਤਾ ਹੁਣ।
ਅਵਤਾਰ ਭਾਈ, ਫੋਟੋ ਵੀ ਜ਼ਰੂਰ ਕਰਿਓ। ਬੋਲੇ ਸੱਚੇ ਦਰਬਾਰ ਕੀ। ਆਵਾਜ਼ ਕੱਢ ਕੇ ਜਰਾ, ਬੋਲੇ ਸੱਚੇ ਦਰਬਾਰ ਕੀ, ਦਰਬਾਰ ਕੀ। ਸੋ ਸਰਪੰਚ ਸਾਹਿਬ ਗੁਰਦਾਵਰ ਸਿੰਘ ਜੀ ਆਪਣੇ ਕਰ ਕਮਲਾਂ ਸਨਮਾਨ ਕਰਨਾ। ਅਗਲਾ ਸਨਮਾਨ ਹਰਦੇਵ ਚਾਹਲ ਜੀ, ਪੰਜਾਬੀ ਲੋਕ ਗਾਇਕ ਹਰਦੇਵ ਚਾਹਲ ਜੀ, ਜਿਹੜੇ ਕਿ ਬੀਤੇ ਦਿਨੀਂ ਯੂਕੇ ਤੋਂ ਸਫਲ ਟੂਰ ਲਾ ਕੇ ਪੰਜਾਬ ਪਰਤੇ ਨੇ, ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਤੇ ਬਹੁਤ ਹੀ ਅੱਛੇ ਫਨਕਾਰ ਕਲਾਕਾਰ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਨੂੰ ਹਮੇਸ਼ਾ ਪ੍ਰਫੁੱਲਤ ਕਰਨ ਲਈ ਸੱਭਿਆਚਾਰਕ ਗੀਤ ਤੁਹਾਡੀ ਝੋਲੀ ਵਿੱਚ ਪਾਏ ਨੇ। ਤੁਸੀਂ ਇਹਨਾਂ ਦੇ ਅਨੇਕਾਂ ਗੀਤਾਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰੀ ਮੁਹੱਬਤ ਦਿੱਤੀ ਹੈ। ਇਹ YouTube ਤੇ ਹਰਦੇਵ ਚਾਹਲ ਸਰਚ ਕਰਕੇ ਤੁਸੀਂ ਸਾਰੇ ਗੀਤ ਦੇਖ ਸਕਦੇ ਹੋ। ਆਹ ਜਿਹੜਾ ਮਾਂ ਭੁਲਾਤੀ ਗੀਤ ਹੁਣੇ ਗਾਇਆ ਹੈ, ਇਹ ਹਰਦੀਪ ਦੀਪਾ ਜੀ ਸਾਬਕਾ ਸਰਪੰਚ, ਉਹਨਾਂ ਦੀ ਲੋਕੇਸ਼ਨ ਤੇ ਫਿਲਮਾਇਆ ਗਿਆ ਸੀ। ਬਹੁਤ ਅੱਛਾ ਰਿਸਪੌਂਸ ਮਿਲਿਆ ਗੀਤ ਨੂੰ। ਤੁਹਾਡਾ ਦਿਲੋਂ ਧੰਨਵਾਦ, thanks. ਸੋ ਨੈਂਸੀ ਵੀ ਕਰ ਸਕੂੰਗਾ।
ਪਾਣੀ ਨਹੀਂ ਭੇਜਿਆ ਕਿਸੇ ਨੇ, ਮੈਂ ਕਾਫੀ ਦੇਰ ਤੋਂ ਕਿਹਾ ਕਿ ਸੇਵਾਦਾਰਾਂ ਤੇ ਬੇਨਤੀ ਹੈ ਕਿ ਪਾਣੀ ਪਲੀਜ਼ ਜ਼ਰੂਰ ਬਾਰ ਪੁੱਛੀ ਜਾਓ। ਪਾਣੀ ਭੇਜ ਦਿਓ, ਪਾਣੀ। ਮਿਊਜ਼ੀਸ਼ੀਅਨਸ ਲਈ, ਸਪੈਸ਼ਲ ਸਿੰਗਰਸ ਲਈ ਪਾਣੀ ਭੇਜ ਦਿਓ। ਸਾਹ ਚੜ੍ਹ ਗਿਆ। ਵਾਟਰ ਭੇਜੋ, ਵਾਟਰ। ਅੱਜ ਨਾ ਲੱਗਦਾ Palliuchi ਪਿੰਡ ਤੋਂ ਬਹੁਤ ਦੂਰੋਂ ਲੈ ਕੇ ਆਏ ਪਾਣੀ।
ਹੈਲੋ। ਕਈ ਵਾਰੀ ਵਾਟਰ ਨਾਲ ਪਾਊਡਰ ਸੁਣੀ ਜਾਂਦਾ।
ਮਿਹਰਬਾਨੀ, ਸ਼ੁਕਰੀਆ। ਲੋਕ ਤਾਂ ਸਰਦਾਰ ਕਰਨ ਲੱਗਾ ਮੈਂ, ਸੁਣਨ ਵਾਲੇ ਬੋਲ ਨੇ, ਧਿਆਨ ਦੇਣਾ। ਮਿੱਠੇ ਵਿੱਚ ਥੋੜ੍ਹਾ ਜਿਹਾ ਵੋਲਿਊਮ ਘੱਟ ਰੱਖਣੀ। ਆ ਜਾ ਬੱਚਾ। ਹਾਂਜੀ। ਹੋ ਮੂੰਹੋਂ ਮੰਗਿਆ ਮੌਤ ਨਾ ਮਿਲਦੀ ਦੁਖੀ ਗਰੀਬ ਨੂੰ, ਕਿਧਰੇ ਖੁਸ਼ੀਆਂ ਦੇ ਪਲ ਮਿਲਦੇ ਨੀ ਉਧਾਰੇ।
ਆਓ ਜੀ ਚਾਹ।
ਉਦੋਂ ਖੂਨ ਖੋਲਦਾ ਯਾਰੋ ਸਕਿਆ।